ਹਾਂਜੀ, ਆਪਾਂ ਬਣਾਵਾਂਗੇ ਚੌਲਾਈ ਦਾ ਸਾਗ। ਚੌਲਾਈ ਹੈ ਜਿਹੜੀ ਉਹ ਗਰਮੀ ਦੇ ਮੌਸਮ ਵਿੱਚ ਜ਼ਿਆਦਾ ਹੁੰਦੀ ਹੈ। ਇਹਦਾ ਸਾਗ ਹੈ ਜਿਹੜਾ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦਾ। ਆਪਾਂ ਬਿਨਾਂ ਮੇਥੇ ਪਾਲਕ ਤੋਂ ਇਹ ਸਾਗ ਬਣਾਵਾਂਗੇ, ਬਹੁਤ ਹੀ ਜਿਹੜਾ ਇਹ ਸਵਾਦ ਤਿਆਰ ਹੁੰਦਾ। Kamal Seehant ਕੁਕਿੰਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਆਪਾਂ ਦੋ ਗੁੱਛੀਆਂ ਜਿਹੜੀਆਂ ਉਹ ਲਈਆਂ ਸਾਗ ਦੀਆਂ। ਇਹ ਚੌਲਾਈ ਦਾ ਸਾਗ ਹੈ, ਇਹ ਆਪਾਂ ਬਹੁਤ ਨਰਮ ਤੇ ਤਾਜ਼ਾ ਸਾਗ ਲਿਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਖੋਲ੍ਹ ਕੇ ਜਿਹੜੀ ਆਪਾਂ ਹਵਾ ਲਗਵਾਵਾਂਗੇ। ਫਿਰ ਇਹਨੂੰ ਸਾਗ ਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਝਾੜ ਲੈਣਾ, ਕਿਉਂਕਿ ਇਹਦੇ ਵਿੱਚ ਮਾੜੀ ਮੋਟੀ ਮਿੱਟੀ ਜਾਂ ਜੀਵ ਜੰਤੂ ਜਿਹੜੇ ਉਹ ਹੁੰਦੇ ਆ, ਝਾੜਨੇ ਨਾਲ ਉਹ ਜਿਹੜੇ ਸਾਫ਼ ਹੋ ਜਾਂਦੇ ਆ। ਆਪਾਂ ਨਰਮ ਪੱਤੇ ਤੇ ਨਰਮ ਜਿਹੜੀਆਂ ਡੰਡੀਆਂ ਆਪਾਂ ਨੇ ਉਹੀ ਪਾਉਣੀਆਂ। ਜਿਸ ਤਰ੍ਹਾਂ ਕੋਈ ਗਲੀ ਵਾਲਾ ਪੱਤਾ ਹੈ, ਛੇਕ ਵਾਲਾ, ਆਪਾਂ ਨੇ ਉਹ ਕੱਢ ਦੇਣਾ। ਨਰਮ ਨਰਮ ਪੱਤੇ ਜਿਹੜੇ ਆਪਾਂ ਇਹਦਾ ਸਾਗ ਬਣਾਵਾਂਗੇ। ਬਹੁਤ ਆਸਾਨ ਤਰੀਕੇ ਨਾਲ ਹੀ ਆਪਾਂ ਨੇ ਸਾਗ ਤਿਆਰ ਕਰਨਾ ਤੇ ਬਹੁਤ ਹੀ ਸਵਾਦ ਤਿਆਰ ਹੁੰਦਾ। ਐਸੇ ਤਰ੍ਹਾਂ ਆਪਾਂ ਨੇ ਇਹ ਸਾਰਾ ਸਾਗ ਹੈ ਜਿਹੜਾ ਤਿਆਰ ਕਰ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਇਹਦਾ ਜਿਹੜਾ ਪਾਣੀ ਆਪਾਂ ਨੇ ਸੁਕਾ ਤਾ। ਤੇ ਹੁਣ ਦੇਖੋ, ਇਹ ਨਰਮ ਸਾਗ ਹੈ, ਇਹਨੇ ਛੇ ਸੱਤ ਸੀਟੀਆਂ ਦੇ ਵਿੱਚ ਹੀ ਜਿਹੜਾ ਬਣ ਕੇ ਤਿਆਰ ਹੋ ਜਾਣਾ। ਇਹਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਸੁਕਾ ਲਿਆ ਤੇ ਇੱਕ ਪਾਸੇ ਆਪਾਂ ਨੇ ਸਾਗ ਨੁੱਚਣ ਵਾਸਤੇ ਰੱਖਤਾ ਤੇ ਇੱਕ ਪਾਸੇ ਆਪਾਂ ਨੇ ਹਰੀ ਮਿਰਚ, ਟਮਾਟਰ, ਅਦਰਕ, ਪਿਆਜ਼, ਲਸਣ, ਆਮ ਜਿਹੜੇ ਆਪਾਂ ਮਸਾਲੇ ਸਾਗ ਦੇ ਵਿੱਚ ਪਾਉਂਦੇ ਉਹੀ ਸਾ ਮਸਾਲੇ ਜਿਹੜੇ ਆਪਾਂ ਨੇ ਤਿਆਰ ਕਰਨੇ। ਤੇ ਦੋ ਗਲਾਸ ਪਾਣੀ ਦੇ ਆਪਾਂ ਕੁੱਕਰ ਦੇ ਵਿੱਚ ਪਾ ਕੇ ਗੈਸ ਤੇ ਧਰਤੇ ਤੇ ਲੋੜ ਦੇ ਅਨੁਸਾਰ ਅਸੀਂ ਦੋ ਚਮਚ ਜਿਹੜੇ ਨਮਕ ਦੇ ਪਾਏ ਆ। ਤੇ ਪਾਣੀ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਇੱਕ ਬੜਾ ਚਮਚ ਪਾਇਆ ਹਲਦੀ ਪਾਊਡਰ, ਚਮਚ ਦਾ ਚੌਥਾ ਹਿੱਸਾ ਪਾਇਆ ਆਪਾਂ ਨੇ ਹਿੰਗ। ਹੁਣ ਆਪਾਂ ਪਾਣੀ ਨੂੰ ਪਹਿਲਾਂ ਚੰਗੀ ਤਰ੍ਹਾਂ ਉਬਾਲ ਲਵਾਂਗੇ, ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਸਾਗ ਪਾਵਾਂਗੇ। ਹਾਂਜੀ, ਪਾਣੀ ਦੇਖੋ ਪੂਰੀ ਤਰ੍ਹਾਂ ਜਿਹੜਾ ਆਪਣਾ ਰਿੱਝਣ ਲੱਗ ਗਿਆ। ਹੁਣ ਆਪਾਂ ਸਾਗ ਦੀ ਜਿਹੜੀ ਕਟਿੰਗ ਕਰ ਲਈ। ਹੁਣ ਆਪਾਂ ਕੁੱਕਰ ਦੇ ਵਿੱਚ ਜਿੰਨਾ ਕੁ ਹਿਸਾਬ ਦੇ ਨਾਲ ਪੈਂਦਾ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਨੇ ਸਾਰਾ ਸਾਗ ਜਿਹੜਾ ਪਾ ਦੇਣਾ। ਚੌਲਾਈ ਦੀ ਜਿਹੜੀ ਸਾਗ ਹੈ, ਇਹਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਆ ਤੇ ਇਹਨੂੰ ਖਾਣ ਦੇ ਸਾਨੂੰ ਬਹੁਤ ਫਾਇਦੇ ਆ। ਇਹ ਸਾਨੂੰ ਗਰਮੀ ਦੇ ਵਿੱਚ ਜਿਹੜਾ ਬਣਾਉਣਾ ਚਾਹੀਦਾ ਤੇ ਬਿਨਾਂ ਪਾਲਕ ਮੇਥਿਆਂ ਤੋਂ ਆਪਾਂ ਇਹ ਸਾਗ ਜਿਹੜਾ ਬਣਾ ਕੇ ਤਿਆਰ ਕਰਾਂਗੇ। ਹਾਂਜੀ, ਇੱਕ ਪਾਸੇ ਆਪਾਂ ਨੇ ਜਿਹੜਾ ਸਾਗ ਆ ਉਹ ਪੂਰੀ ਤਰ੍ਹਾਂ ਆਪਣਾ ਨਰਮ ਹੋ ਗਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਣੇ ਦੀ ਡੰਡੀ ਦੇ ਨਾਲ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ।
ਦੇਖੋ, ਆਪਾਂ ਇਹਨੂੰ ਢੱਕ ਕੇ ਦਸ ਕੁ ਮਿੰਟ ਆਪਾਂ ਨੇ ਇਹਨੂੰ ਢੱਕ ਕੇ, ਤੇ ਸਾਗ ਹੈ ਜਿਹੜਾ ਆਪਣਾ ਬਿਲਕੁਲ ਥੱਲੇ ਬੈਠ ਗਿਆ, ਨਰਮ ਹੋ ਗਿਆ। ਜਿਹੜੇ ਆਪਾਂ ਨੇ ਮਸਾਲੇ ਪਾਏ ਆ, ਉਹ ਆਪਾਂ ਨੇ ਚੌਪਰ ਦੇ ਵਿੱਚ ਚੌਪ ਕਰ ਲਏ। ਟਮਾਟਰ, ਹਰੀ ਮਿਰਚ, ਅਦਰਕ, ਲਸਣ, ਪਿਆਜ਼, ਇਹਨਾਂ ਨੂੰ ਆਪਾਂ ਨੇ ਚੌਪ ਕਰਕੇ ਜਿਹੜਾ ਰਿੱਝਦੇ ਸਾਗ ਦੇ ਵਿੱਚ ਪਾਤਾ। ਹਾਂਜੀ, ਹੁਣ ਸਾਰੇ ਜਿਹੜੇ ਮਸਾਲੇ ਆ ਉਹ ਆਪਾਂ ਨੇ ਸਾਰੇ ਮਿਕਸ ਕਰਤੇ। ਆਪਾਂ ਨੇ ਇੱਕ ਘੰਟਾ ਕੋਸੇ ਪਾਣੀ ਦੇ ਵਿੱਚ ਜਿਹੜੀ ਕਸੂਰੀ ਮੇਥੀ ਹੈ, ਉਹ ਆਪਾਂ ਨੇ ਭਿਉਂ ਕੇ ਰੱਖੀ ਹੈ, ਤੇ ਇੱਕ ਚਮਚ ਅਸੀਂ ਕਸੂਰੀ ਮੇਥੀ ਦਾ ਇੱਕ ਕੜਛੀ ਪਾਣੀ ਦੇ ਵਿੱਚ ਭਿਉਂ ਕੇ ਆਪਾਂ ਨੇ ਰੱਖਤੀ, ਤੇ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹੀ ਜਿਹੜਾ ਸਾਗ ਦੇ ਵਿੱਚ ਪਾ ਦੇਵਾਂਗੇ। ਜਦ ਆਪਾਂ ਮੇਥੀ ਪਾ ਕੇ ਸਾਗ ਬਣਾਉਂਦੇ ਆ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਟੇਸਟ ਵੱਧ ਜਾਂਦਾ। ਸੇਮ ਜਿਸ ਤਰ੍ਹਾਂ ਆਪਾਂ ਸਰ੍ਹੋਂ ਦਾ ਸਾਗ ਬਣਾਉਂਦੇ ਹਾਂ ਮੇਥੀ ਪਾ ਕੇ, ਉਸੇ ਤਰ੍ਹਾਂ ਦਾ ਹੀ ਸਾਗ ਇਹ ਬਣ ਕੇ ਤਿਆਰ ਹੁੰਦਾ। ਇਹਦੇ ਵਿੱਚ ਆਪਾਂ ਹਰੀ ਮੇਥੀ ਵੀ ਪਾ ਸਕਦੇ ਹਾਂ। ਤੇ ਸਾਗ ਹੈ ਜਿਹੜਾ ਸਾਡਾ ਪੂਰੀ ਤਰ੍ਹਾਂ ਰਿੱਝ ਰਿਹਾ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ, ਤੇ ਨਾਲੇ ਆਪਾਂ ਜਿਹੜਾ ਢੱਕਣ ਆ ਉਹਨੂੰ ਥੋੜ੍ਹਾ ਜਿਹਾ ਗਰੀਸ ਜਿਹਾ ਕਰ ਲਵਾਂਗੇ ਘਿਓ ਲਾ ਕੇ, ਤਾਂ ਕਿ ਜਿਹੜਾ ਸਾਗ ਆ ਜਿਹੜਾ ਉਹ ਢੱਕਣ ਨੂੰ ਲੱਗੇ ਨਾ ਤੇ ਜਿਹੜਾ ਪਾਣੀ ਆ ਸਾਗ ਦਾ ਉਹ ਬਾਹਰ ਨਾ ਨਿਕਲੇ ਟੂਟੀ ਰਾਹੀਂ। ਸੀਟੀ ਵਿੱਚ ਜਿਹੜਾ ਪਾਣੀ ਆ ਉਹ ਬਾਹਰ ਆ ਜਾਂਦਾ, ਇਸ ਕਰਕੇ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਗਰੀਸ ਕਰਤਾ। ਹੁਣ ਆਪਾਂ ਇਹਨੂੰ ਛੇ ਸੀਟੀਆਂ ਮਰਵਾਵਾਂਗੇ, ਤੇ ਦੇਖੋ, ਛੇ ਸੀਟੀਆਂ ਸਾਡੀਆਂ ਵੱਜ ਗਈਆਂ। ਕੁੱਕਰ ਹੈ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਠੰਡਾ ਹੋ ਗਿਆ, ਤੇ ਹੁਣ ਆਪਾਂ ਇਹਨੂੰ ਖੋਲ੍ਹ ਲਿਆ। ਸਾਗ ਹੈ ਜਿਹੜਾ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲਣ। ਆਲਣ ਅੱਜ ਆਪਾਂ ਉਹ ਬੇਸਣ ਦਾ ਵੀ ਪਾ ਸਕਦੇ ਹਾਂ ਤੇ ਮੱਕੀ ਦੇ ਆਟੇ ਦਾ ਵੀ ਪਾ ਸਕਦੇ ਹਾਂ। ਆਪਾਂ ਲੋੜ ਦੇ ਅਨੁਸਾਰ ਮੱਕੀ ਦਾ ਆਟਾ ਜਿਹੜਾ ਉਹ ਪਾਇਆ, ਤੇ ਪਹਿਲਾਂ ਇਹਨੂੰ ਆਪਾਂ ਹਲਕਾ ਹਲਕਾ ਮਧਾਣੀ ਦੇ ਨਾਲ ਜਾਂ ਘੋਟਣੇ ਦੇ ਨਾਲ ਆਪਾਂ ਨੇ ਮਿਕਸ ਕਰ ਲੈਣਾ। ਦੇਖੋ, ਛੇ ਸੀਟੀਆਂ ਦੇ ਵਿੱਚ ਇਹ ਨਰਮ ਸਾਗ ਤਾਂ ਬਣ ਕੇ ਜਿਹੜਾ ਤਿਆਰ ਹੋ ਗਿਆ। ਇਹਦੇ ਬਹੁਤ ਸਾਰੇ ਜਿਹੜੇ ਗੁਣ ਹੁੰਦੇ ਆ, ਸਾਨੂੰ ਬਹੁਤ ਇਹਦੇ ਫਾਇਦੇ ਆ। ਤੇ ਦੇਖੋ, ਹੁਣ ਜਿਹੜਾ ਸਾਗ ਹੈ ਸਾਡਾ ਥੋੜ੍ਹਾ ਜਿਹਾ ਕਸਰ ਹੈ, ਇਹਨੂੰ ਆਪਾਂ ਨੇ ਗ੍ਰੈਂਡਰ ਦੇ ਨਾਲ ਜਿਹੜਾ ਮਿਕਸ ਕਰ ਦੇਣਾ। ਇਹਨੂੰ ਆਪਾਂ ਮਧਾਣੀ ਨਾਲ ਵੀ ਹੋਰ ਵੀ ਮਿਕਸ ਕਰ ਸਕਦੇ ਹਾਂ, ਪਰ ਆਪਾਂ ਇਹਨੂੰ ਹਲਕਾ ਜਿਹਾ ਗ੍ਰੈਂਡਰ ਨਾਲ ਮਿਕਸ ਕਰਾਂਗੇ। ਹਾਂਜੀ, ਆਪਾਂ ਹਲਕਾ ਜਿਹਾ ਇਹਨੂੰ ਗ੍ਰੈਂਡਰ ਦੇ ਨਾਲ ਮਿਕਸ ਕਰ ਲਿੱਤਾ, ਤੇ ਦੇਖੋ ਸਾਗ ਆ, ਦੇਖੋ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਇਹਨੂੰ ਗੈਸ ਤੇ ਰੱਖਦੇ ਹਾਂ, ਤੇ ਇਹਦੇ ਵਿੱਚ ਪਾਣੀ ਆਪਾਂ ਨੇ ਜਿੰਨਾ ਕਿ ਸਾਗ ਨੂੰ ਨਰਮ ਕਰਨਾ, ਪਤਲਾ ਕਰਨਾ, ਉਨਾ ਕੁ ਆਪਾਂ ਗਰਮ ਪਾਣੀ ਜਿਹੜਾ ਇਹਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਗਰਮ ਪਾਣੀ ਜਿਹੜਾ ਇੱਕ ਸਾਈਡ ਤੇ ਧਰਿਆ ਹੋਇਆ, ਤੇ ਨਾਲ ਦੀ ਨਾਲ ਹੀ ਆਪਾਂ ਨੂੰ ਜਿੰਨੇ ਕੁ ਪਾਣੀ ਦੀ ਲੋੜ ਉਨਾ ਕੁ ਆਪਾਂ ਪਾਉਂਦੇ ਜਾਵਾਂਗੇ ਤੇ ਸਾਗ ਨੂੰ ਹਿਲਾਉਂਦੇ ਜਾਵਾਂਗੇ। ਦੇਖੋ ਸਾਗ ਆ, ਦੇਖ ਦੇਖਣ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ।
ਆਪਾਂ ਨੇ ਇਹਦੇ ਵਿੱਚ ਕੋਈ ਮੇਥੇ ਪਾਲਕ ਨਹੀਂ ਪਾਈ, ਆਪਾਂ ਸਿਰਫ ਕਸੂਰੀ ਮੇਥੀ ਇੱਕ ਚਮਚ ਪਾਣੀ ਦੇ ਵਿੱਚ ਘੋਲ ਕੇ ਪਾਈ ਹੈ। ਸਾਗ ਦੇਖਣ ਦੇ ਵਿੱਚ ਜਿੰਨਾ ਵਧੀਆ ਲੱਗ ਰਿਹਾ ਅਤੇ ਖਾਣ ਵਿੱਚ ਵੀ ਇਹ ਸਾਗ ਉਨਾ ਹੀ ਸਵਾਦ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਅਤੇ ਦੇਖੋ, ਸਾਗ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕਤਾ, ਸਾਗ ਸਾਡਾ ਬਣ ਕੇ ਤਿਆਰ ਹੋ ਗਿਆ ਅਤੇ ਗੈਸ ਆਪਾਂ ਨੇ ਬੰਦ ਕਰਤਾ। ਹੁਣ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਜਿਹੜੀ ਗਰਮ ਕਰ ਲਈ। ਹੁਣ ਆਪਾਂ ਲਾਉਣਾ ਇਹਨੂੰ ਤੜਕਾ। ਤੜਕੇ ਵਿੱਚ ਆਪਾਂ ਲਸਣ, ਅਦਰਕ, ਪਿਆਜ਼ ਤਿੰਨੇ ਚੀਜ਼ਾਂ ਦਾ ਜਿਹੜਾ ਆਪਾਂ ਤੜਕਾ ਲਾਵਾਂਗੇ। ਇਹਦੇ ਵਿੱਚ ਆਪਾਂ ਨੇ ਜਿਹੜੇ ਟਮਾਟਰ ਪਾਏ ਪਾਏ ਹੋਏ ਆ, ਇਸ ਕਰਕੇ ਇਹਦੇ ਵਿੱਚ ਆਪਾਂ ਨੇ ਤੜਕੇ ਦੇ ਵਿੱਚ ਟਮਾਟਰ ਜਿਹੜੇ ਉਹ ਨਹੀਂ ਪਾਉਣੇ। ਹਾਂਜੀ, ਲਸਣ ਸਾਡਾ ਭੁੰਨ ਕੇ ਬਰਾਊਨ ਹੋ ਗਿਆ, ਨਾਲ ਪਾਇਆ ਆਪਾਂ ਨੇ ਅਦਰਕ। ਅਦਰਕ ਆਪਾਂ ਨੇ ਬਹੁਤ ਬਰੀਕ ਬਰੀਕ ਕੱਟਿਆ ਅਤੇ ਇਹਨੂੰ ਵੀ ਆਪਾਂ ਨੇ ਹਲਕਾ ਜਿਹਾ ਬਰਾਊਨ ਕਰ ਲੈਣਾ। ਹਾਂਜੀ, ਅਦਰਕ ਬਰਾਊਨ ਹੋ ਗਿਆ, ਹੁਣ ਨਾਲ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਨੇ ਬਰਾਊਨ ਕਰ ਲੈਣਾ। ਜਦੋਂ ਆਪਾਂ ਨੇ ਪਿਆਜ਼ ਭੁੰਨਣੇ ਆ, ਗੈਸ ਜਿਹੜਾ ਆਪਾਂ ਨੇ ਤੇਜ਼ ਕਰਨਾ, ਸਿਮ 'ਤੇ ਨਹੀਂ ਭੁੰਨਣਾ। ਅਤੇ ਇਹ ਜਿਹੜਾ ਸਾਡਾ ਪਿਆਜ਼ ਹੈ, ਇਹ ਵੀ ਹਲਕਾ ਜਿਹਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਾਗ ਨੂੰ ਪਾਵਾਂਗੇ। ਸਾਗ ਜਿਹੜਾ ਅਸੀਂ ਤੜਕਾ ਲਾ ਕੇ ਤਿਆਰ ਕਰ ਲਿਆ, ਸਾਗ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਦੇਖੋ, ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।